ਬੜਾ ਖੁਸ਼ੀ ਦਾ ਦਿਹਾੜਾ ਹੈ। ਪਿੰਡ ਪੋਲੇ ਦੇ ਵਿੱਚ ਕਬੱਡੀ ਦਾ ਮੈਚ ਜਿਹੜਾ ਹੈ, ਇਹ ਸਾਡੀ ਮੈਨੇਜਮੈਂਟ ਕਮੇਟੀ ਕਰਵਾ ਰਹੀ ਹੈ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਇਹ ਮੈਨੇਜਮੈਂਟ ਕਮੇਟੀ ਨੂੰ ਲੱਖ ਲੱਖ ਵਧਾਈ ਹੈ ਔਰ ਬਾਬੇ ਨਾਨਕ ਅੱਗੇ ਮੇਰੀ ਪ੍ਰਾਰਥਨਾ ਹੈ, ਬਾਬੇ ਨਾਨਕ ਦਾ ਇਸ ਕਮੇਟੀ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਕਮੇਟੀ ਦਿਨ ਦੁੱਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਜਿਹੜੇ ਸਾਡੇ ਨੌਜਵਾਨ ਬੱਚੇ ਕਬੱਡੀ ਖੇਡਣ ਲਈ ਆਏ ਦੇ ਆ, ਕੋਈ ਤਰਨਤਾਰਨ ਤੋਂ ਆਏ ਦਾ, ਕੋਈ ਫਰੀਦਕੋਟ ਤੋਂ ਆਏ ਦਾ, ਕੋਈ ਟੀਮ ਜੰਮੂ ਤੋਂ ਆਈ ਦੀ ਹੈ, ਕੋਈ ਟੀਮ ਹਿਮਾਚਲ ਤੋਂ ਆਈ ਦੀ ਹੈ ਤੇ ਕਾਫੀ ਟੀਮ ਜਿਹੜੀ ਹੈ ਭੋਆ ਕੁਆਂਸੀ ਚੁਆਂਸੀ ਦੇ ਵਿੱਚੋਂ ਵੀ ਆਈ ਦੀ ਹੈ। ਤੇ ਮੈਨੂੰ ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਤੁਹਾਡੀ ਇਸ ਚੈਨਲ ਰਾਹੀਂ। ਤੁਸੀਂ ਸਾਰੇ ਚੈਨਲ ਨਾਲ ਮਾਰ ਕੇ ਚੈੱਕ ਕਰਕੇ ਦੇਖ ਲਓ ਕਿ ਕਿੰਨੀ ਦੁਨੀਆ ਆਈ ਦੀ ਹੈ। ਜਦ ਜਿਹੜੀ ਸਾਡੇ ਇੱਥੋਂ ਦੇ ਐਸਐਚਓ ਨਰੋਟ ਜੈਮਲ ਸਿੰਘ ਦੇ, ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਕੱਲ੍ਹ ਐਪਲੀਕੇਸ਼ਨ ਦਿੱਤੀ ਹੈ ਕਿ ਅੱਜ ਸਾਡੇ ਇੱਥੇ ਟੂਰਨਾਮੈਂਟ ਹੈ ਤੇ ਤੁਸੀਂ ਫੋਰਸ ਭੇਜਣੀ ਚਾਹੀਦੀ ਹੈ। ਅਜੇ ਤੱਕ ਕੋਈ ਫੋਰਸ ਨਹੀਂ ਆਈ। ਹੁਣ ਐਸਐਚਓ ਨਾਲ ਮੇਰੀ ਗੱਲ ਹੋਈ ਹੈ, ਡੀਐਸਪੀ ਨਾਲ ਮੇਰੀ ਗੱਲ ਹੋਈ ਹੈ, ਕਪਤਾਨ ਸਾਹਿਬ ਨੂੰ ਮੈਂ ਫੋਨ ਕੀਤਾ ਹੈ। ਇਹ ਠੀਕ ਹੈ, ਦੋ ਤਿੰਨ ਦਿਨ ਨੂੰ ਗਵਰਨਰ ਸਾਹਿਬ ਆ ਰਹੇ ਹੈ, ਲੇਕਿਨ ਟੀਮ ਉੱਥੇ ਲੱਗੀ ਹੋਈ ਹੈ ਸਾਰੀ। ਪਰ ਮੈਂ ਕਪਤਾਨ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਹਾਡੀ ਫੋਰਸ, ਤੁਹਾਡੇ ਥਾਣੇ ਐਡੇ ਕਮਜ਼ੋਰ ਹੈ? ਇਹ ਇੰਨੀ ਦੁਨੀਆ ਆਈ ਦੇ, ਘੱਟੋ ਘੱਟ ਦੋ ਹਜ਼ਾਰ ਬੰਦਾ ਹੋਣਾ ਹੈ। ਬਾਰਡਰ ਦੇ ਉੱਤੇ ਪਿੰਡ ਹੈ, ਅਗਰ ਇੱਥੇ ਕੋਈ ਵਾਰਦਾਤ ਹੋ ਗਈ ਤੇ ਤੁਸੀਂ ਕੀ ਦੱਸੋਗੇ? ਇਸ ਕਰਕੇ ਮੇਰੀ ਫੋਰਸ ਦੇ ਅੱਗੇ ਇਹ ਪ੍ਰਾਰਥਨਾ ਹੈ ਕਿ ਆਪਣੀ ਡਿਊਟੀ ਸਮਝ ਕੇ ਡਿਊਟੀ ਕਰੋ। ਜੇ ਤੁਹਾਨੂੰ ਲਿਖਤੀ ਰੂਪ ਦੇ ਵਿੱਚ ਇੱਕ ਐਪਲੀਕੇਸ਼ਨ ਦਿੱਤੀ ਹੈ ਤੇ ਉਹਦੇ ਉੱਤੇ ਐਕਸ਼ਨ ਕਿਉਂ ਨਹੀਂ ਲਿਆ? ਉਹਦੇ ਉੱਤੇ ਤੁਸੀਂ ਫੋਰਸ ਕਿਉਂ ਨਹੀਂ ਭੇਜੀ? ਮੈਂ ਇਹਦੇ ਤੋਂ ਬਾਅਦ ਐਸਐਸਪੀ ਨੂੰ ਫੇਰ ਫੋਨ ਕਰਨਾ ਕਿ ਠੀਕ ਹੈ, ਤੁਸੀਂ ਬਾਰਡਰ ਦੇ ਉੱਤੇ ਚੈੱਕ ਕਰਨ ਗਏ ਹੋ ਤੇ ਤੁਹਾਡਾ ਇੱਥੇ ਵੀ ਫਰਜ਼ ਬਣਦਾ ਤੁਹਾਡੀ ਫੋਰਸ ਦਾ ਵੀ ਇਹਨਾਂ ਦੀ ਦੇਖਭਾਲ ਰਖਵਾਲੀ ਕਰਨੀ, ਕੋਈ ਬਾਰਡਰ ਦੇ ਉੱਤੇ ਪਿੰਡ ਹੈ। ਇਹ ਵੈਸੇ ਵੀ ਰੈੱਡ ਜ਼ੋਨ ਦੇ ਵਿੱਚ ਸਾਰਾ ਬਾਰਡਰ ਆਉਂਦਾ ਤੇ ਉਹਨਾਂ ਦਾ ਧਿਆਨ ਇੱਥੇ ਹੋਣਾ ਚਾਹੀਦਾ ਵੀ ਜਿੱਥੇ ਵੀ ਕਿਤੇ ਬੱਚੇ ਨੌਜਵਾਨ ਕਬੱਡੀਆਂ ਖੇਡ ਕਰ ਰਹੇ ਆ, ਛਿੰਝ ਮੇਲੇ ਕਰ ਰਹੇ ਆ, ਇਹਨਾਂ ਦੇ ਉੱਤੇ ਵੀ ਤੁਹਾਡਾ ਫੋਕਸ ਹੋਣਾ ਚਾਹੀਦਾ। ਤੇ ਖਾਸ ਤੌਰ ਤੇ ਜਿੰਨੇ ਵੀ ਸਾਡੇ ਦੂਰ ਦੂਰ ਤੋਂ ਖਿਡਾਰੀ ਆਏ ਦੇ ਆ, ਇਹ ਬੱਚੇ ਆ, ਪੜ੍ਹਨ ਵਾਲੇ ਬੱਚੇ ਆ, ਮੇਰੇ ਆਪਣੇ ਵੱਲੋਂ ਇਹਨਾਂ ਨੂੰ ਸੰਦੇਸ਼ ਹੈ, ਆਦੇਸ਼ ਹੈ, ਖੇਡਣਾ ਵੀ ਜ਼ਰੂਰੀ ਤੇ ਪੜ੍ਹਨਾ ਵੀ ਜ਼ਰੂਰੀ। ਜਿੱਥੇ ਖੇਡਣਾ ਤੇ ਪੜ੍ਹਨਾ ਜ਼ਰੂਰੀ ਹੈ, ਉੱਥੇ ਸਭ ਤੋਂ ਵੱਧ ਹਰ ਆਦਮੀ ਦੀ ਆਸਥਾ ਹੁੰਦੀ ਹੈ। ਕੋਈ ਮੰਦਰ ਜਾ ਰਿਹਾ, ਕੋਈ ਗੁਰਦੁਆਰੇ ਜਾ ਰਿਹਾ, ਹਰ ਜਗ੍ਹਾ ਜਾਣਾ ਚਾਹੀਦਾ। ਪਰ ਤੁਹਾਡੀ ਆਸਥਾ ਉਸ ਵੇਲੇ ਪੂਰੀ ਹੋਣੀ ਹੈ ਜਿਸ ਵੇਲੇ ਨੌਜਵਾਨ ਬੱਚੇ ਆਪਣੇ ਆਪਣੇ ਮਾਂ ਪਿਓ ਦੀ ਸੇਵਾ ਕਰਨਗੇ, ਫਿਰ ਆਸਥਾ ਵੀ ਤੁਹਾਡੀ ਪੂਰੀ ਹੋਣੀ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਪੜ੍ਹੋ, ਖੇਡੋ ਤੇ ਆਪਣੇ ਆਪਣੇ ਮਾਂ ਮਾਂ ਪਿਓ ਦੀ ਸੇਵਾ ਜਿਹੜੀ ਇਹ ਅਤੀ ਜ਼ਰੂਰੀ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਜੈ ਹਿੰਦ।
ਅਸੀਂ ਤੇ ਇਹੋ ਹੀ ਕਹਿਣਾ ਕਿ ਚਾਹੁੰਦੇ ਆ ਵੀ ਸਾਡੇ ਐਕਸ ਐਮ ਐਲ ਏ ਜੋਗਿੰਦਰਪਾਲ ਜੀ ਆ ਸਾਡੇ, ਅਸੀਂ ਇਹਨਾਂ ਨੂੰ ਬੁਲਾਇਆ ਸਾਡੇ ਮ, ਮੌਕੇ ਤੇ ਜਿਹੜੀ ਟੂਰਨਾਮੈਂਟ ਅਸੀਂ ਕਰਾਉਣ ਦੇ ਤੇ ਮੌਕੇ ਤੇ ਪਹੁੰਚੇ ਨਾ ਔਰ ਔਰ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜਿਹੜਾ ਇਹਨਾਂ ਨੇ ਆਣ ਕੇ ਤੇ ਆਪਣੀ ਟੀ- ਸਾਡੀ ਟੀਮਾਂ ਦਾ ਹੌਸਲਾ ਵਧਾਈ ਕੀਤੀ ਹੈ।